ਮੁਕੇਰੀਆਂ ਤੋਂ ਮਨਜੀਤ ਸਿੰਘ ਦੀ ਰਿਪੋਰਟ ਮਾਸੂਮ ਹਰਬੀਰ ਦੇ ਕਾਤਲ ਪ੍ਰਵਾਸੀ ਤੇ ਹੋ ਰਹੀ ਹੈ ਟਿਲਮਠ ਕਾਰਵਾਈ ਤੇ ਮੁਕੇਰੀਆਂ ਚ ਕੱਢਿਆ ਗਿਆ ਰੋਸ ਮਾਰਚ ਔਰ ਝਗੜਾ ਪੰਜਾਬੀਆਂ ਦੇ ਅੰਦਰ ਸਭ ਤੋਂ ਵੱਡਾ ਹੁੰਦਾ ਇਸ ਕਰਕੇ ਮੈਂ ਹਰ ਪੰਜਾਬੀ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਕਨਾਣਾ ਕਤਲ ਹੋਇਆ ਇਹ ਕਨਾਣਾ ਕਾਂਡ ਹਾਰਪੁਰ ਚ ਹੋਇਆ ਬੱਚੇ ਹਰਬੀਰ ਦੇ ਨਾਲ ਉਹਦਾ ਫਿਰ ਕਿ ਆਪਾਂ ਵਿਰੋਧ ਕਰੀਏ ਤੇ ਜਿਹੜੇ ਇਹ ਕਾਂਡ ਕਰਨ ਵਾਲੇ ਲੋਗ ਆ ਨਾਲ ਦੀ ਨਾਲ ਇੱਕ ਫਾਸਟ ਟਰੈਕ ਅਦਾਲਤ ਕਾਇਮ ਕੀਤੀ ਜਾਵੇ ਜਿਹਨੇ ਤਹਿਤ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਉਸ ਅਦਾਲਤ ਤੇ ਪਿੱਠ ਦੇ ਮੋਰੋਦਾਨ ਤੇ ਇਸ ਮਸਲੇ ਨੂੰ ਰੌੜ ਰਿੜ ਨਿਭਰਾਉਣੇ ਸਾਰਿਆਂ ਨੂੰ ਦੇਖਿਆ ਕਿ ਦੂਸਰੀ ਸਾਥ ਦੇ ਉਸ ਬੱਚੇ ਨੂੰ ਇਨਸਾਫ ਮਿਲੇ ਫਰਵੀਰ ਦੇ ਕਾਪਲਾ ਨੂੰ ਸਾਥ ਟਾਂ ਕੋਲ ਮੇਰੇ ਟੈਪੂ ਡਰਾਈਵਿੰਗ ਮੇਰੇ ਇਹ ਅਗਲੇ ਨਾਲ ਜੇ ਬੇਸੇ ਸਾਰੇ ਵਾਲੇ ਯਾਰ ਸਾਥ ਨੂੰ ਇਸ ਬੱਚੇ ਨੂੰ ਫਾਰਮੈਂਸ ਕਿ ਉਹ ਬੱਸ ਉਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਰੱਖੋ ਅੱਜ ਦਾ ਜਿਹੜਾ ਪ੍ਰਦਰਸ਼ਨ ਆ ਬਣਾਇਆ ਪੈਗ ਰੱਖਿਆ मैं कंट्रोल के बीच में आ गई पौजी हां आ गई कितनी है जी रही कप की हां हां आ गया आ रहे भाई इधर भी आ रहे हम लोग वाइड कहने करने तो करने नहीं देते फुल टाइम राइट हो गया ये पंचायत में नहीं जाना है ਆ ਵੀ ਖਦਰਾ ਜੀ ਵਾਈਟਲੈਂਡ ਆਏ ਆ ਹੁਣੇ-ਹੁਣੇ ਅਸੀਂ ਮੈਮੋਰੰਡਮ ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ ਮਰਵੀਰ ਸਾਡੇ ਬੱਚੇ ਦਾ ਕਤਲ ਹੋਇਆ ਰੇਪ ਹੋਇਆ ਉਹਦੇ ਸਬੰਧ ਵਿੱਚ ਆਪਾਂ ਮੈਮੋਰੰਡਮ ਐਸਐਚਓ ਸਾਹਿਬ ਮੁਕੇਰੀਆਂ ਅਨਰਜੀਤ ਸਿੰਘ ਜੀ ਉਹਨਾਂ ਨੂੰ ਦਿੱਤਾ ਹੈ ਤੇ ਬਹੁਤ ਸਾਰੀਆਂ ਸਾਡੀਆਂ ਪਿੰਡਾਂ ਦੇ ਲੋਕ ਮੇਰੇ ਵੀ ਗੁਰਦਾਸਪੁਰ ਤੋਂ ਮੁਕੇਰੀਆਂ ਦੇ ਪੂਰੇ ਹਲਕਿਆਂ ਤੋਂ ਅ ਸਰਜੀਤ ਉਹਨਾਂ ਨੇ ਸਾਡੇ ਭਾਈ ਸਾਹਿਬ ਨੇ ਇਹੜਾ ਦੀ ਹਿੰਮਤ ਦੇ ਸਾਰਿਆਂ ਦੇ ਨਾਲ ਸਤਨਾਮ ਸਰਪੰਚ ਜੀ ਉਹਨਾਂ ਦੀ ਹਿੰਮਤ ਨਾਲ ਸਾਰੇ ਦੋਸਤ ਜਿਹੜੇ ਫਤਿਹ ਤੋਂ ਆਏ ਆ ਤੇ ਅਸੀਂ ਉੱਲ ਕੇ ਜਿਹੜਾ ਹੁਸ਼ਿਆਰਪੁਰ ਕਾਂਡ ਆ ਉਹਦੀ ਵਿਰੋਧਤਾ ਕਰਦੇ ਆ ਤੇ ਜਿਹੜਾ ਜ਼ੁਲਮਕਾਰ ਉਹ ਪ੍ਰਵਾਸੀ ਮਜ਼ਦੂਰ ਸੀ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਬਾਕੀ ਜਿਹੜੇ ਇੱਥੇ ਜਿਹੜੇ ਕੋਈ ਰਹਿੰਦੇ ਨੇ ਕ੍ਰਿਮੀਨਲ ਰਹਿੰਦੇ ਨੇ ਪ੍ਰਵਾਸੀਆਂ ਦੇ ਰੂਪ ਚ ਕ੍ਰਿਮੀਨਲ ਰਹਿੰਦੇ ਆ ਉਹਨਾਂ ਨੂੰ ਵੀ ਅਕਲ ਆ ਜਾਏ ਮਾਨਸੀ ਦੀ ਸਜ਼ਾ ਹੋਵੇ ਫਾਸਟ ਟਰੈਕ ਅਦਾਲਤ ਜਿਹੜੀ ਇੱਕ ਕਾਇਮ ਹੋਵੇ ਹਾਈ ਕੋਰਟ ਦੇ ਜਸਟਿਸ ਜਿਹੜੇ ਆ ਉਸ ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਨੂੰ ਕਾਇਮ ਕੀਤਾ ਜਾਏ ਆ ਜੋ ਅੰਦਰ ਆਜੋ ਸਾਡੇ ਬਲਵਿੰਦਰ ਕੌਰ ਖਾਲਸਾ ਜੀ ਤੇ ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਆ ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਡੀ ਇਸ ਸਾਜੀ ਟੇਕਿਲ ਵਿੱਚ ਸ਼ਾਮਲ ਹੋਇਆ ਮੈਂ ਬੇਨਤੀ ਕਰਾਂਗਾ ਕਿ ਫਸਟ ਟੈਕ ਅਦਾਲਤ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਫਸਟ ਟੈਕ ਅਦਾਲਤ قائم ਕਰਕੇ ਜਲਦੀ ਤੋਂ ਜਲਦੀ ਇਸ ਕੇਸ ਦਾ ਨਿਖਾਰਾ ਕਰਕੇ ਤੇ ਉਸ ਬਈ ਨੂੰ ਫਾਂਸੀ ਦੀ ਸਜ਼ਾ ਜੜੀ ਹੋ ਦਿੱਤੀ ਜਾਵੇ ਤੇ ਬਾਕੀ ਜਿਹੜੇ ਇਥੇ ਪਰਵਾਸੀ ਆ ਉਹਨਾਂ ਦੀ ਵੀ ਪੀਸੀਸੀ ਕਲੀਅਰ ਕਰਵਾਈ ਜਾਵੇ ਜਿੱਦਾਂ ਫੋਰਨ ਚ ਜਾਣ ਲਈ ਪੀਸੀਸੀ ਕਲੀਅਰ ਕਰਨੀ ਪੈਂਦੀ ਆ ਉਹ ਇਹਨਾਂ ਦੀ ਵੀ ਬਿਹਾਰ ਤੋਂ ਜਦੋਂ ਆਉਂਦੇ ਯੂਪੀ ਤੋਂ ਆਉਂਦੇ ਬੰਗਾਲ ਤੋਂ ਆਉਂਦੇ ਇਹਨਾਂ ਦੀ ਪੀਸੀ ਕਲੀਅਰ ਕੀਤੀ ਜਾਂਦੀ ਹੈ ਇਹ ਪੱਕਾ ਕਾਨੂੰਨ ਬਣਨਾ ਚਾਹੀਦਾ ਹੈ ਧੰਨ ਸਰ ਇਹ ਤਾਂ ਮੰਗ ਪਹੁੰਚਦਾ ਹੈ ਕਿ ਜਾਨੇ ਜਾਂਦੇ ਹੂ ਇਹ ਸਮਝਿਆ ਅਲੱਡੀ ਪਹਿਲਾਂ ਹੀ ਜਗ੍ਹਾ ਕਾਨੂੰਨੀ ਕਾਰਤੂਕ ਹੋ ਚੁੱਕੀ ਹੈ ਇਹ ਮੰਗ ਪਹੁੰਚਦਾ ਇਸ ਨੂੰ ਸਾਹਮਣੇ ਪਹੁੰਚਿਆ ਜਾਏਗਾ ਸਰ ਵੀ ਇਹ ਮਾਰ ਕੀ ਕਹਿਣਾ ਚਾਹੁੰਦੇ ਕਿ ਜਿਹੜੇ ਇੱਥੇ ਇਹ ਹਰ ਵੀ ਤੇ ਲਈ ਇਹ ਦਾਣਾ ਕਾਨੂੰਨੀ ਬਕਰੀ ਇਹ ਪਤਾ ਰਹੂਗਾ ਉਹ ਨੂੰ ਨਿਕਾਲ ਦੇ ਕੇ ਲਈਏ ਠੀਕ ਸਰ ਆਇ ਕੁ ਜੀ ਕੀ ਫਤਹਿ ਜਿਸ ਤਰ੍ਹਾਂ ਕਿ ਇਹ ਸਰਕਾਰ ਨੂੰ ਵੀ ਅਸੀਂ ਪੇਸ਼ੀ ਕਰਨਾ ਚਾਹੁੰਦੇ ਹਾਂ ਉਸ ਤੋਂ ਬਾਅਦ ਭਾਨ ਸਾਹਿਬ ਕਹਿੰਦੇ ਨੇ ਕਿ ਸਾਡੇ ਵੀ ਵਿਦੇਸ਼ਾਂ ਵਿੱਚ ਬੱਚੇ ਗਏ ਆ ਉੱਥੇ ਸਾਡੇ ਲੋਕ ਵੀ ਹੈਗੇ ਆ ਹੋਰ ਸਟੇਟਾਂ ਦੇ ਵਿੱਚ ਵੀ ਹੈਗੇ ਭਗਵਨ ਰਾਮ ਜੀ ਅਸੀਂ ਮੰਨਦੇ ਆ ਹੈਗੇ ਸਟੇਟਾਂ ਦੇ ਵਿੱਚ ਪਰ ਉਹ ਜਿੱਥੇ ਜਿੱਥੇ ਵੀ ਰਹਿ ਰਹੇ ਨੇ ਉੱਥੇ ਦਾ ਟੈਕਸ ਪੇ ਕਰ ਰਹੇ ਆ ਪਾਣੀ ਦਾ ਬਿੱਲ ਦਾ ਟੈਕਸ ਪੇ ਕਰ ਰਹੇ ਆ ਉਸ ਫਮਨ ਮੰਨਣਾ ਰਹਿੰਦੇ ਹਰ ਇੱਕ ਚੀਜ਼ ਦਾ ਟੈਕਸ ਪੇ ਕਰ ਰਹੇ ਆ ਔਰ ਇਹ ਭਈਏ ਜਿਹੜੇ ਨੇ 100 ਰੁਪਏ ਦੀ ਜਾਂ 100 ਰੁਪਏ ਦੀ ਟਿਕਟ ਵੀ ਨਹੀਂ ਹੈਗੀ ਜਿਹੜੀ ਇਹ ਲੈ ਕੇ ਪੰਜਾਬ ਵਿੱਚ ਆਉਂਦੇ ਆ ਆਟੇ ਬੱਚੇ ਬੈਠੇ ਨੇ ਉਹ ਕਿੰਨਾ ਕ੍ਰਾਈਮ ਕਰਨ ਦੇ ਨੇ ਕਿੰਨਾ ਕ ਗੋਰੀਆਂ ਦੇ ਨਾਲ ਬਲਾਤਕਾਰ ਕਰਨ ਦੇ ਨੇ ਉਹਨਾਂ ਦੇ ਬੱਚਿਆਂ ਨਾਲ ਬਲਾਤਕਾਰ ਕਰਨ ਦੇ ਜਾਂ ਹੋਰ ਸਟੇਟਾਂ ਦੇ ਵਿੱਚ ਕਰਨ ਦੇ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਪੰਜਾਬ ਦੀ ਜੰਮ ਪਾ ਲਓ ਔਰ ਪੰਜਾਬ ਬਾਰੇ ਸੋਚੋ ਪੰਜਾਬ ਦੀਆਂ ਲੋਕਾਂ ਬਾਰੇ ਸੋਚੋ ਪੰਜਾਬ ਦੀ ਜਨਤਾ ਬਾਰੇ ਸੋਚੋ ਇਸ ਕਰਕੇ ਸਾਨੂੰ ਇਹ دہشت ਤੋਂ ਬਚਾਓ ਸਾਡੇ ਬੱਚਿਆਂ ਨੂੰ ਬਚਾਓ ਆਏ ਦੇਣ ਬੱਚੇ ਸਾਡੇ ਬਲਾਤਕਾਰ ਦੇ ਸ਼ਿਕਾਰ ਹੋ ਰਹੇ ਨੇ ਬੱਚੀਆਂ ਸਾਡੀਆਂ ਸ਼ਿਕਾਰ ਹੋ ਰਹੀਆਂ ਨੇ ਸਾਡੀਆਂ ਧੀਆ ਭੈਣਾਂ ਦਾ ਨਿਕਲਣਾ ਦੁਰਵਰ ਹੋ ਗਿਆ ਆ ਕਹੇ ਸੀ ਤੁਹਾਨੂੰ ਬੇਨਤੀ ਕਰਕੇ ਆਪਣੇ ਪੰਜਾਬ ਦੀ ਗੱਲ ਕਰੋ ਪੰਜਾਬ ਦੇ ਵਸਾਕਾਂ ਦਾ ਸੋਚੋ ਤੁਸੀਂ ਕਹਿੰਦੇ ਸੀ ਖਾਲਸਾ ਰਾਜ ਵਰਗਾ ਖਾਲਸਾ ਰਾਜ ਕਰਾਂਗੇ ਪਰ ਅੱਜ ਕੁਝ ਕਹਿ ਚੁੱਕੇ ਕਿ ਇਸ ਪੰਜਾਬ ਨੂੰ ਅਸੀਂ ਉਨੇ ਦੀ ਚਿੜੀ ਬਣਾਵਾਂਗੇ ਉਸ ਤੇ ਮਿੱਟੀ ਦੀ ਜਿਹੜੇ ਮੋਲ ਪੈਦਾ ਹੋ ਗਿਆ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੱਚੇ ਸਕੂਲ ਨੂੰ ਕਰੋ ਜਿਹੜੇ ਨੇ ਮੁਸ਼ਕਲ ਹੋ ਗਏ ਨੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਨੂੰ ਇਸ ਦੇਸ਼ ਤੋਂ ਬਚਾਓ ਮੋਲ ਉਸ ਖਾਮਾ ਕਰੋ ਔਰ ਜਿਹੜੇ ਵੀ ਇਹ ਲੀਗਲ ਰਹਨੇ ਨੇ ਠੀਕ ਆ ਉਹਨਾਂ ਦਾ ਜਾਂਚ ਕਰੋ ਸਾਰਿਆਂ ਦੀ ਜਿਹੜੇ ਨਹੀਂ ਰਹ ਰਹੇ ਉਹਨਾਂ ਨੂੰ ਵਾਪਸ ਭੇਜੋ ਤੇ ਆਪਣੇ ਪੰਜਾਬ ਬਾਰੇ ਸੋਚੋ ਬਾਹਰ ਦੀ ਗੱਲ ਕਰ ਖਾਲਸਾ ਬਾਹਰ